ਇੱਕੋ ਚੀਜ਼ ਪੂਰੇ ਜ਼ਿੰਦਗੀ ਦੇ ਸਾਰੀ ਉਮਰ ਨੂੰ, ਜਿੰਨਾ ਚਿਰ ਸਾਡੀ ਉਮਰ ਲਿਖੀ ਹੈ ਨਾ, ਉਹਨੂੰ ਤਾਰ ਕੇ ਰੱਖ ਦਿੰਦੀ ਹੈ ਇੱਕੋ ਚੀਜ਼। ਮਿੱਤਰੋ, ਕਦੇ ਕਿਸੇ ਦਾ ਬੁਰਾ ਨਾ ਕਰੋ। ਅਸੀਂ ਤਾਂ ਕਹਿੰਦੇ ਹਾਂ ਨਾ ਵੀ ਰੱਬ ਸਾਨੂੰ ਵੇਖਦਾ ਨਹੀਂ, ਸਾਨੂੰ ਜੱਗ ਨੇ ਨਹੀਂ ਵੇਖਿਆ, ਅਸੀਂ ਦੁਨੀਆ ਦੇ ਅੱਖਾਂ 'ਚ ਘੱਟਾ ਪਾਤਾ। ਓਏ ਮੂਰਖੋ, ਜਿਹਨੇ ਤੁਹਾਨੂੰ ਵੇਖਣਾ ਨਾ, ਉਹਨੇ ਤਾਂ ਵੇਖ ਲਿਆ, ਭਾਵੇਂ ਰਾਤ ਦਾ ਵੇਲਾ ਹੋਵੇ, ਭਾਵੇਂ ਦਿਨ ਦਾ ਵੇਲਾ ਹੋਵੇ। ਜਦੋਂ ਰੱਬ ਕੋਲ ਚਲੇ ਗਿਆ ਨਾ ਸਾਰੀ ਯਾਤਰਾ ਕਰਕੇ, ਠੱਗੀਆਂ ਚੋਰੀਆਂ ਤਾਂ ਕੀਤੀਆਂ ਵੀ ਹੁੰਦੀਆਂ, ਉਹ ਤਾਂ ਲੁਕਾ ਨਹੀਂ ਸਕਦਾ। ਹੁਣ ਲਾਈਨ ਦੇ ਵਿੱਚ ਖੜਾ ਮੇਰੇ ਵਰਗਾ, ਮੇਰੇ ਵਰਗਾ ਲਾਈਨ ਦੇ ਵਿੱਚ ਖੜੋਤਾ। ਰੱਬ ਕਹਿੰਦਾ ਆ ਗਿਆ, ਫਿਰ ਤਾਂ ਹਾਂ ਵੀ ਨਹੀਂ ਕਹਿ ਹੋਇਆ, ਸਿਰੇ ਹਿਲਾਉਂਦਾ ਆ ਗਿਆ। ਰੱਬ ਕਹਿੰਦਾ ਓਏ।